ਹੋ ਗਈ ਹੈ। ਤੁਹਾਡਾ ਕੀ ਕਾਰਨ ਬਣਦਾ ਹੈ ਕਿ ਤੁਸੀਂ ਮਰਜਰ ਵਾਪਸ ਕਰ ਰਹੇ ਹੋ?
ਦੇਖੋ, ਇੱਕ ਤਾਂ ਇਹ ਹੈ ਕਿ ਸਿਚੁਏਸ਼ਨ ਬਿਲਕੁਲ ਚੇਂਜ ਹੋ ਗਈ ਹੈ ਔਰ ਅੱਜ ਜੈਸੇ ਮੈਂ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਤੁਹਾਨੂੰ ਕਿ ਪੰਥ ਦੀ ਔਰ ਸ਼੍ਰੋਮਣੀ ਅਕਾਲੀ ਦਲ ਜੋ ਉਹਦਾ ਪੋਲੀਟੀਕਲ ਵਿੰਗ ਹੈ, इसको तो ਸਟਰੋਂਗ ਕਰਨੇ ਕੇ लिए ਔਰ ਇਸ ਤੋਂ ਇਲਾਵਾ ਜੋ ਪੰਜਾਬ ਦੇ ਹਾਲਾਤ ਬਣਦੇ ਜਾ ਰਹੇ ਨੇ, ਜਿਸ ਤਰ੍ਹਾਂ ਦੀ ਕਰਪਸ਼ਨ ਹੋ ਰਹੀ ਹੈ, ਜਿਸ ਤਰ੍ਹਾਂ ਦਾ ਹਾਲਾਤ ਵਿਗੜੇ ਹੋਏ ਹੈ, ਹਰ ਰੋਜ਼ ਲਾਅ ਐਂਡ ਆਰਡਰ the position ਹੋ ਰਹੀ ਹੈ ਔਰ ਜਿਸ ਤਰ੍ਹਾਂ ਕੱਲ ਅਸੈਂਬਲੀ 'ਚ ਆਪੋਜੀਸ਼ਨ ਨੂੰ ਬੋਲਣ ਨਹੀਂ ਦਿੱਤਾ, ਬੇਇੱਜ਼ਤੀ ਕੀਤੀ ਚੀਫ ਮਿਨਿਸਟਰ ਨੇ, ਤੇ ਅੱਜ ਤੱਕ ਮੈਂ ਨਹੀਂ ਦੇਖਿਆ ਸੀ ਵੀ ਕੋਈ ਇਸ ਤਰ੍ਹਾਂ ਦੇ ਹਾਲਾਤ ਹੋ ਸਕਦੇ। ਲੇਕਿਨ ਪੰਜਾਬ ਨੂੰ ਵੀ ਸੁਧਾਰਨਾ ਔਰ ਸ਼੍ਰੋਮਣੀ ਅਕਾਲੀ ਦਲ ਦਾ ਕੰਮ ਹੈ ਕਿ ਪੰਥ ਦੀ ਚੜ੍ਹਦੀ ਕਲਾ ਲਈ ਵੀ ਯਤਨ ਕਰਨੇ। ਇਹ ਸਾਡਾ ਮੁੱਦਾ ਲੈ ਕੇ ਚੱਲੇ ਆ। ਸਾਡੀ ਕੋਈ ਜਿਹੜੇ ਡਿਫਰੈਂਸ ਪੋਲੀਟੀਕਲ ਪਾਰਟੀਆਂ 'ਚ ਹੁੰਦੇ ਰਹਿੰਦੇ ਆ। ਅਸੀਂ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਆਪ ਬਣਾਇਆ ਸੀ ਪ੍ਰਧਾਨ। ਸੁਖਬੀਰ ਸਿੰਘ ਬਾਦਲ ਸਾਡੇ ਹੱਥਾਂ 'ਚ ਪਲਿਆ। ਸੁਖਬੀਰ ਸਿੰਘ ਬਾਦਲ ਨਾਲ ਸਾਡੇ ਬੱਚਾ ਵਰਗਾ। ਇਹ ਨਹੀਂ ਹੈ ਕਿ ਸਾਡੀ ਕੋਈ ਉਹਨਾਂ ਨਾਲ ਜਾਤੀ ਸੀ ਦੁਸ਼ਮਣੀ। ਸਾਡੇ ਕੁਝ ਡਿਫਰੈਂਸ ਹੈ ਹੈਗੇ ਸੀਗੇ, ਉਹਨੇ ਜੇ ਕੋਈ ਹੋਰ ਵੀ ਹੋਣਗੇ ਤਾਂ ਅਸੀਂ ਅੰਦਰ ਬੈਠ ਕੇ।
ਪਰ ਜਿਸ ਗੱਲ ਨੂੰ ਲੈ ਕੇ ਨਾਰਾਜ਼ਗੀ ਸੀ, ਅਸੀਂ ਦੇਖਿਆ ਕਿ ਦਸੰਬਰ ਵਿੱਚ ਜੇ ਸੁਖਬੀਰ ਬਾਦਲ ਕੁਝ ਮਹੀਨੇ ਪਹਿਲੇ ਵਿੱਚ ਮਾਫੀ ਵੀ ਮੰਗੀ ਸੀਗੀ, ਤੇ ਤੁਸੀਂ ਕਨਵਿੰਸ ਸੀਗੇ ਕਿ ਪਾਥ ਬਦਲ ਗਿਆ ਹੈ ਜਾਂ ਤੁਹਾਨੂੰ ਲੱਗਦਾ ਕਿ ਡਿਫਰੈਂਸਸ ਹੁਣੇ ਵੀ ਨੇ ਲੇਕਿਨ ਇੱਕ ਵੱਡਾ ਕਾਜ਼ ਹੈ, ਇਲੈਕਸ਼ਨ ਵੀ ਆ ਰਿਹਾ ਹੈ?
ਇਹ ਬਹੁਤ ਵੱਡਾ ਕਾਜ਼ ਹੈ ਔਰ ਦੂਸਰਾ ਇਹ ਹੈ ਕਿ ਉਹਦੀ ਮਾਫੀ ਦਾ ਵੀ ਅਸਰ ਹੋਇਆ ਲੋਕਾਂ 'ਚ। ਲੋਕਾਂ ਦੇ ਵਰਕਰਾਂ ਦੀ ਵੀ ਇੱਛਾ ਸੀ ਕਿ ਸਾਡੇ ਇਕੱਠੇ ਹੋ ਕੇ ਸਾਨੂੰ ਪੰਜਾਬ ਦੇ ਹਾਲਾਤ ਸੁਧਾਰਨੇ ਚਾਹੀਦੇ ਔਰ ਇਹਦੇ ਲਈ ਅਸੀਂ ਕੋਸ਼ਿਸ਼ ਕਰਾਂਗੇ।
ਲੇਕਿਨ ਗੱਲ ਹੁੰਦੀ ਹੈ ਕਿ ਤੁਸੀਂ ਆ ਰਹੇ ਹੋ ਤੇ ਇਹਦਾ ਮਤਲਬ ਨਿਕਾਲਾ ਜਾਏ ਕਿ ਬੀਜੇਪੀ ਦੇ ਨਾਲ ਵੀ ਅਲਾਈਅੰਸ, ਕਿਉਂਕਿ ਲੋਕ ਕਹਿੰਦੇ ਕਿ ਤੁਸੀਂ ਵੀ ਬੀਜੇਪੀ ਦੇ ਬੜੇ ਕਰੀਬੀ ਹੋ ਗਏ, ਤੇ ਇਹ ਮੰਨ ਕੇ ਚੱਲੀਏ ਅਸੀਂ ਕਿ ਬੀਜੇਪੀ ਦੀ ਅਲਾਈਅੰਸ ਹੋ ਰਹੀ ਹੈ?
ਨਹੀਂ, ਇਹ ਕੁਛ ਨਹੀਂ ਅਜੇ ਤੱਕ ਨਾ ਕੋਈ ਡਿਸਕਸ ਹੋਇਆ, ਨਾ ਉਹਨਾਂ ਨਾਲ ਕੋਈ ਗੱਲਬਾਤ ਚੱਲੀ ਹੈ ਉਹਦੇ, ਉਹ ਤਾਂ ਅਜੇ ਤੱਕ।
ਲੇਕਿਨ ਗੱਲ ਤੇ ਬਹੁਤ ਪਹਿਲਾਂ ਤੋਂ ਚੱਲ ਰਹੀ ਹੈ, ਲੇਕਿਨ ਕਿਸਾਨਾਂ ਦਾ ਵੀ ਮੁੱਦਾ ਹੈਗਾ ਇਹਦੇ ਵਿੱਚ, ਉਹ ਵੀ ਹੈ ਕਿ ਸੈਂਟਰ ਹੈ, ਬੀਜੇਪੀ ਹੈ, ਉਹਦੇ ਨਾਲ ਕਿਸਾਨ ਖੁਸ਼ ਨਹੀਂ ਹੈ। ਅਜੇ ਕੁਮਾਰ ਟੇਨੀ ਹੈ, ਉਹਨਾਂ ਨੂੰ ਵੀ ਸੀਟ ਮਿਲੀ ਹੈ ਉੱਤਰ ਪ੍ਰਦੇਸ਼ ਵਿੱਚ, ਤੇ ਉਹਦੇ ਵਿੱਚ ਵੀ ਕਿਸਾਨ ਕਹਿੰਦੇ, ਤੇ ਤੁਹਾਨੂੰ ਲੱਗਦਾ ਹੈ, ਐਡਵਾਈਸ ਤੁਸੀਂ ਕੀ ਦੋਗੇ ਕਿ ਅਲਾਈਅੰਸ ਬੀਜੇਪੀ ਦੇ ਨਾਲ ਹੋਣਾ ਚਾਹੀਦਾ ਕਿ ਨਹੀਂ?
ਨਹੀਂ, ਜਿੰਨਾ ਚਿਰ ਕਿਸਾਨ ਸੈਟੀਸਫਾਈ ਹੋਣ ਕਰੇ ਸੈਂਟਰ ਦੀ ਸਰਕਾਰ, ਔਰ ਉਹਦੇ ਲਈ ਸਾਡੀ ਹਮੇਸ਼ਾ ਇਹੀ ਰਹੇਗੀ ਸੈਂਟਰ ਕੋਲੇ ਕਿ ਉਹਨਾਂ ਦੇ ਮਸਲੇ ਹੱਲ ਕਰੋ ਕਿਸਾਨਾਂ ਦੇ। ਜਿੰਨਾ ਚਿਰ ਕਿਸਾਨਾਂ ਦੇ ਮਸਲੇ ਨਹੀਂ ਹੱਲ ਹੁੰਦੇ, ਉਨੀ ਦੇਰ ਸਾਡਾ ਵੀ ਮੁਸ਼ਕਲ ਹੋ ਜਾਏਗਾ।
ਲੇਕਿਨ ਜਿਸ ਤਰ੍ਹਾਂ ਉਹ ਕਿਸਾਨ ਬੈਠੇ ਨੇ, ਕੱਲ ਮਾਰਚ ਵੀ ਹੋਣੀ ਹੈ, ਤੇ ਇਹ ਵੀ ਗੱਲ ਆ ਰਹੀ ਹੈ ਕਿ ਕਿਸਾਨ ਕਹਿ ਰਹੇ ਨੇ ਐਮਐਸਪੀ ਜਾਂ ਬਾਕੀ ਮੁੱਦੇ, ਉਹਦੇ ਵਿੱਚ ਕੀ ਤੁਸੀਂ ਕੀ ਸੋਚਦੇ ਹੋ ਕਿ ਸਰਕਾਰ ਦੀ ਅਪਰੋਚ ਸਿੰਸੀਅਰ ਰਹੀ, ਨਹੀਂ ਰਹੀ, ਕਿਸ ਤਰ੍ਹਾਂ ਦੇਖਦੀ ਹੈ ਅਕਾਲੀ ਦਲ?
ਦੇਖੋ, ਪੰਜਾਬ ਸਰਕਾਰ ਨੇ ਵੀ ਇੱਕ ਗੱਲ ਕਹੀ ਸੀ ਨਾ, ਮੁੱਖ ਮੰਤਰੀ ਨੇ ਕਿਹਾ, ਇਹ ਗੱਲ ਕਹੀ ਸੀ ਕਿ ਜੇ ਜਿੱਥੇ ਸੈਂਟਰ ਸਰਕਾਰ ਨਹੀਂ ਦੇਗੀ ਐਮਐਸਪੀ ਤੇ ਮੈਂ ਦੇਊਂਗਾ, ਲੇਕਿਨ ਅੱਜ ਬਜਟ ਆਇਆ, ਉਹਦੇ 'ਚ ਕੋਈ ਐਮਐਸਪੀ ਦਾ ਜ਼ਿਕਰ ਨਹੀਂ ਹੈ। ਸੈਂਟਰ ਨਾਲ ਤਾਂ ਉਨੀ ਦੇਣੀ ਸੀ ਨਾ, ਤੇ ਉਹਨਾਂ ਨੂੰ ਕੋਈ ਹੋਰ ਵੀ ਉਹਨਾਂ ਨੂੰ ਮੰਨੇ ਸੀਗੇ, ਲੇਕਿਨ ਕਿਸਾਨ ਕਹਿੰਦੇ ਵੀ ਸਾਰੇ ਦਿਓ, ਉਹਨਾਂ ਦੀ ਕੋਈ ਕਮੇਟੀ ਬਣ ਕੇ ਉਹਦਾ ਹੱਲ ਹੋਣਾ ਚਾਹੀਦਾ। ਅਸੀਂ ਇਹੀ ਬੇਨਤੀ ਕਰਦੇ ਹਾਂ।
ਇੱਕ ਹੋਰ ਗੱਲ ਕਰ ਰਹੇ ਹਾਂ ਕਿ ਕਿਉਂਕਿ ਇਲੈਕਸ਼ਨਸ ਬਿਲਕੁਲ ਸਰ 'ਚ ਨੇ, ਤੇ ਤੁਸੀਂ ਦੱਸੋ ਕਿ ਇਹ ਤੈਅ ਮੰਨਿਆ ਜਾਵੇ ਕਿ ਤੁਹਾਡੇ ਬੇਟੇ ਨੇ ਪਰਮਿੰਦਰ, ਉਹ ਵੀ ਐਕਟਿਵ ਰਹੇ ਨੇ ਔਰ ਸਰਕਾਰ ਦਾ ਹਿੱਸਾ, ਸ਼੍ਰੋਮਣੀ ਅਕਾਲੀ ਦਲ ਦਾ ਸਰਕਾਰ ਦਾ ਹਿੱਸਾ ਵੀ ਸੀਗੇ, ਤੇ ਤੁਸੀਂ ਦੱਸੋ ਕਿ ਉਹਨਾਂ ਦਾ ਰੋਲ ਰਹੇਗਾ, ਉਹ ਸੰਗਰੂਰ ਦੀ ਉਹ ਜੋ ਸੀਟ ਹੈ ਉਹ ਲੜਨਗੇ?
ਨਹੀਂ ਨਹੀਂ, ਅਜੇ ਤੱਕ ਕੋਈ, ਤੁਹਾਨੂੰ ਮੈਂ ਦੱਸਿਆ ਸੀ ਅਸੀਂ ਵੀ ਕਿ ਕੋਈ ਸੀਟ ਦੀ ਗੱਲ ਹੀ ਨਹੀਂ ਹੋਈ ਕਿਸੇ ਨਾਲ, ਤੇ ਇਹ ਤਾਂ ਹੁਣ ਉੱਤੇ ਪਾਰਟੀ ਨੇ ਫੈਸਲੇ ਕਰਨੇ ਵੀ ਕੌਣ ਕਿੱਥੋਂ ਲੜਨਾ, ਜੇ ਲੜਨਾ ਹੈ ਤੇ ਕਿੱਥੋਂ ਕਿੱਥੋਂ ਕੌਣ ਲੜੇਗਾ, ਉਹ ਤਾਂ ਪਾਰਟੀ ਫੈਸਲਾ ਕਰੇਗੀ।
ਇਹ ਤੇ ਨਹੀਂ ਹੈਗਾ, ਲੇਕਿਨ ਸੰਗਰੂਰ ਭਗਵੰਤ ਮਾਨ ਦੀ ਵੀ ਸੀਟ ਸੀਗੀ, ਉਹ ਲੋਕ ਸਭਾ ਜਦੋਂ ਲੜਦੇ ਸੀਗੇ, ਤੇ ਤੁਸੀਂ ਔਰ ਹੁਣ ਸਿਮਰਨਜੀਤ ਮਾਨ ਹੈ ਉੱਥੇ, ਕਿਸ ਤਰ੍ਹਾਂ ਲੱਗਦਾ ਹੈ ਕਿ ਸੰਗਰੂਰ ਦੀ ਲੜਾਈ ਇਸ ਵਾਰ ਕਿਸ ਤਰ੍ਹਾਂ ਰਹੀ?
ਦੇਖੋ, ਇਹ ਤਾਂ ਲੋਕਾਂ ਤੇ ਹੈ ਕਿ ਕਿਸ ਤਰ੍ਹਾਂ ਹੋਏਗੀ। ਉਹ ਮੈਂ ਅੱਜ ਕੋਈ ਮੈਂ ਕੋਈ ਪੰਡਿਤ ਤਾਂ ਹੈ ਨਹੀਂ ਕਿ ਮੈਂ ਕੋਈ
ਨਹੀਂ, ਪਰ ਪਰਫਾਰਮੈਂਸ ਬੇਸਡ।
ਨਹੀਂ, ਪਰਫਾਰਮੈਂਸ ਤਾਂ ਅਸੀਂ ਤਾਂ ਆਪਣੀ ਪਰਫਾਰਮੈਂਸ ਚੰਗੀ ਸਮਝਦੇ ਹਾਂ ਕਿ ਪਿਛਲੀ ਪਰਫਾਰਮੈਂਸ ਜੋ ਲੋਕ ਲੋਕ ਹੁਣ ਇਹ ਕਹਿੰਦੇ ਵੀ ਜੋ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ ਸੀ ਉਹਦਾ ਤਾਂ ਬਹੁਤ ਅੱਛਾ ਸੀ, ਹੁਣ ਤਾਂ ਜੇ ਹੁਣ ਦੀ ਸਰਕਾਰ ਹੈ ਉਹ ਤਾਂ ਉਹਦੇ ਮੁਕਾਬਲੇ 'ਚ ਕੁਛ ਵੀ ਨਹੀਂ। ਇਸ ਕਰਕੇ ਉਹ ਹਾਲਾਤ ਚੇਂਜ ਹੁੰਦੇ ਜਾ ਰਹੇ, ਦਿਨੋਂ ਦਿਨ ਚੇਂਜ ਹੁੰਦੇ।
ਪਰ ਜਦੋਂ ਲੋਕ ਸਭਾ ਦੇ ਚੁਣਾਵ ਹੋਏ ਸੀਗੇ, ਹੁਣ ਹੁਣ ਜਦੋਂ ਅਸੈਂਬਲੀ ਦੇ ਵੀ ਹੋਏ, ਅਕਾਲੀ ਦਲ ਨੂੰ ਇੰਨੇ ਅੱਛੇ ਨੰਬਰ ਨਹੀਂ ਮਿਲੇ ਸੀਗੇ, ਤੇ ਤੁਹਾਨੂੰ ਕੀ ਲੱਗਦਾ ਕਿ ਕੀ ਵਜ੍ਹਾ ਸੀਗੀ ਔਰ ਹੁਣ ਕੀ ਬਦਲਾਵ ਆਇਆ ਹੈ ਕਿ ਇਹ ਸਿਚੁਏਸ਼ਨ ਬਦਲਦੀ ਨਜ਼ਰ ਆ ਰਹੀ?
ਦੇਖੋ, ਬਦਲਾਅ ਬਦਲਾਅ ਤਾਂ ਅਸੀਂ ਲਿਆਉਣ ਲਈ ਇਕੱਠੇ ਹੋ ਰਹੇ ਹਾਂ, ਬਦਲਾਅ ਲਿਆਉਣ ਵਾਸਤੇ ਇਕੱਠੇ ਹੋਵਾਂਗੇ ਤਾਂ ਬਦਲਾਅ ਆਏਗਾ। ਅਸੀਂ ਇਸ ਕਰਕੇ ਅਸੀਂ ਇਕੱਠੇ ਹੋਣ ਦਾ ਮਕਸਦ ਵੀ ਇਹੀ ਹੈ ਕਿ ਉਹਦੇ 'ਚ ਬਦਲਾਅ ਲਿਆਉਣਾ, ਤਾਂ ਕਿ ਸਾਡੀ ਪਾਰਟੀ ਜੋ ਹੈ, ਜਿਹਨੂੰ ਹਮੇਸ਼ਾ ਜਿਹਨੂੰ ਵਾਰਸ ਪਾਰਟੀ ਗਿਣਿਆ ਗਿਆ, ਉਹ ਵਾਰਸ ਪਾਰਟੀ ਤਕੜੀ ਹੋ ਕੇ ਆਵੇ, ਉਹ ਸਾਡੀ ਮਿਸ਼ਨ ਹੋਏਗਾ।
ਤੇ ਕੀ ਚੈਲੰਜ ਤੁਹਾਨੂੰ ਕੀ ਲੱਗਦਾ ਹੈ ਔਰ ਕਿਹੜੀ party, Aam Aadmi party challenger ਹੈ ਕਿ ਕਾਂਗਰਸ ਪਾਰਟੀ ਚੈਲੰਜਰ ਹੈ? ਕਿ
ਇਹ ਇਹ ਸਾਰੀਆਂ ਪਾਰਟੀਆਂ ਆਪੋ ਆਪਣਾ ਕਰਦੀਆਂ। ਮੈਂ ਤੁਹਾਨੂੰ ਦੱਸਿਆ ਜੋ ਮੈਂ ਕੋਈ ਜੋਤਸ਼ੀ ਦਾ ਹੈ ਨਹੀਂ ਕਿ ਮੈਂ ਕਿਸੇ ਨੂੰ ਪਾਰਟੀ ਬਾਰੇ ਕੋਈ ਗੱਲ ਕਰ ਸਕਾਂ। ਅਸੀਂ ਤਾਂ ਆਪਣੀ ਪਾਰਟੀ ਦੀ ਗੱਲ ਕਰਦੇ ਕਿ ਅਸੀਂ ਪਾਰਟੀ ਆਪਣੀ ਪਾਰਟੀ ਨੂੰ ਤਗੜਾ ਕਰਨ ਲਈ ਯਤਨ ਕਰਾਂਗੇ।
ਇੱਕ ਆਖਰੀ ਸਵਾਲ, ਤੁਸੀਂ ਕੀ ਸੁਝਾਅ ਦੋਗੇ ਪਾਰਟੀ ਲੀਡਰਸ਼ਿਪ ਨੂੰ, ਸੁਖਬੀਰ ਬਾਦਲ ਨੂੰ, ਬਾਕੀਆਂ ਨੂੰ, ਕਿ ਬੀਜੇਪੀ ਦੇ ਨਾਲ ਅਲਾਈਅੰਸ ਹੋਣੀ ਚਾਹੀਦੀ ਹੈ ਕਿ ਨਹੀਂ?
ਨਹੀਂ, ਅੱਜ ਮੈਂ ਨਹੀਂ, ਉਹ ਤਾਂ ਸਿਚੁਏਸ਼ਨ ਦੇ ਮੁਤਾਬਕ ਹੈ। ਉਹ ਕਹਿੰਦਾ ਵੀ ਉਹ ਕਿਸਾਨਾਂ ਨੂੰ ਹਾਲਾਤ ਬਣਾ ਦੇਣ ਤੇ ਹੋਰ ਜ਼ਿਆਦਾ ਸੁਖਾਵੇਂ ਹਾਲਾਤ ਹੋ ਜਾਣਗੇ, ਤੇ ਉਹਨੂੰ ਉਦੋਂ ਪਹਿਲਾਂ ਮੁਸ਼ਕਲ ਹੋ ਜਾਏਗਾ ਕਿਸੇ ਵੀ ਪਾਰਟੀ ਲਈ ਉਹਨਾਂ ਨਾਲ ਸਮਝੌਤਾ ਕਰਨ।
ਤੇਰਾਂ ਸੀਟਾਂ ਤਾਂ ਮੁੱਖ ਮੰਤਰੀ ਕਹਿ ਰਹੇ ਕਿ ਉਹ ਹੀ ਲੈ ਜਾਣਗੇ। ਤੁਹਾਨੂੰ ਕੀ ਲੱਗਦਾ ਕਿ ਕਿੰਨੂੰ ਕਿਸ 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 ਪਾਰਟੀ ਨੂੰ ਕਿੰਨੀ ਲੈਣੇ?
ਉਹਨੂੰ ਚਲੋ ਉਹਦਾ ਵਹਿਮ ਨਿਕਲ ਜੂਗਾ ਜੀ, ਉਹ ਤਾਂ ਹੁਣ ਮੈਂ ਨਹੀਂ ਕਹਿ ਸਕਦਾ, ਉਹ ਤਾਂ ਉਹ ਉਹਦੀ ਪ੍ਰੈਡਿਕਸ਼ਨ ਹੈ ਨਾ, ਲੇਕਿਨ ਸਾਡੀ ਪ੍ਰੈਡਿਕਸ਼ਨ ਇਹ ਹੈ ਕਿ ਉਹਨਾਂ ਨੂੰ ਜ਼ੀਰੋ ਆਊ, ਜ਼ੀਰੋ ਆਏਗੀ। ਹੁਣ ਇਹ ਵਕਤ ਦੱਸੇਗਾ, ਲੋਕ ਦੱਸਣਗੇ, ਜਿਨ੍ਹਾਂ ਦੀ ਵੋਟ ਹੈ ਅਸਲ ਵਿੱਚ ਉਹੀ ਦੱਸਣਗੇ ਨਾ।
ਤੇ ਅਕਾਲੀ ਬੀਜੇਪੀ ਨੂੰ ਕਿੰਨੀ ਆਣੀ?
ਇਹ ਮੈਂ ਨਹੀਂ ਕਹਿ ਸਕਦਾ, ਅੱਜ ਨਹੀਂ ਮੈਂ ਕਹਿ ਸਕਦਾ, ਕਿਉਂਕਿ ਮੈਂ ਐਵੇਂ ਜਵੜੀ ਮਾਰੀ ਜਾਊ, ਕੋਈ ਫਾਇਦਾ ਨਹੀਂ ਉਹਦਾ, ਉਹਦਾ ਕੋਈ ਫਾਇਦਾ ਨਹੀਂ।
ਤੇ ਉਥਲ ਪੁਥਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਹੈ, ਉਹ ਮਰਜਰ ਵਾਪਸ ਕਰ ਰਹੇ ਹੈ, ਘਰ ਵਾਪਸੀ ਹੋ ਰਹੀ ਹੈ ਔਰ ਸੁਖਦੇਵ ਸਿੰਘ ਢੀਂਡਸਾ ਸਾਡੇ ਨਾਲ ਗੱਲ ਕਰ ਰਹੇ ਸੀ। ਕੈਮਰਾ ਪਰਸਨ ਚਾਂਦੀ ਰਾਮ ਦੇ ਨਾਲ ਕਮਲਜੀਤ ਸੰਧੂ, ਚੰਡੀਗੜ੍ਹ, Punjab Tak.